ਫਰੀਦਕੋਟ ਅੰਦਰੋਂ ਲੰਘਦੀ ਸਰਹੰਦ ਨਹਿਰ 'ਚ ਇੱਕ ਵਿਅਕਤੀ ਨੇ ਛਲਾਂਗ ਮਾਰ ਦਿੱਤੀ। ਹਾਲਾਂਕਿ ਆਸ-ਪਾਸ ਦੇ ਲੋਕਾਂ ਵੱਲੋਂ ਉਸ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਪਾਣੀ ਦੇ ਤੇਜ਼ ਵਹਾਅ ਉਸ ਨੂੰ ਰੋੜ੍ਹ ਕੇ ਲੈ ਗਿਆ, ਜਿਸ ਦੇ ਚਲਦੇ ਉਸ ਦੀ ਮੌਤ ਹੋ ਗਈ। ਪੁਲਿਸ ਨੂੰ ਸੂਚਨਾ ਮਿਲਣ ਤੇ ਲਾਸ਼ ਨੂੰ ਨਹਿਰ ਵਿੱਚੋਂ ਕੱਢ ਕੇ ਮੈਡੀਕਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਪਹਿਚਾਣ ਹੋਣ ਤੋਂ ਬਾਅਦ ਉਸ ਦਾ ਪਰਿਵਾਰ ਵੀ ਹਸਪਤਾਲ ਪੁੱਜ ਗਿਆ। ਪਰਿਵਾਰ 'ਚ ਮ੍ਰਿਤਕ ਦੀ ਧੀ ਅਤੇ ਉਸ ਦੀ ਭਾਬੀ ਨੇ ਦੱਸਿਆ ਕਿ ਮ੍ਰਿਤਕ ਕੇਵਲ ਕ੍ਰਿਸ਼ਨ, ਜੋ ਮੁਕਤਸਰ ਜ਼ਿਲ੍ਹੇ ਦੇ ਪਿੰਡ ਭੱਗੇਵਾਲ ਦਾ ਰਹਿਣ ਵਾਲਾ ਸੀ, ਵੱਲੋਂ ਪਿੰਡ ਦੇ ਸਰਪੰਚ ਅਮਨਦੀਪ ਸਿੰਘ ਦੇ ਪਿਤਾ ਤੋਂ ਪੰਜਾਹ ਹਜ਼ਾਰ ਰੁਪਏ ਉਧਾਰ ਲਏ ਸਨ, ਜਿਸ 'ਚੋਂ ਉਹ ਵਿਆਜ ਸਮੇਤ ਅੱਸੀ ਹਜ਼ਾਰ ਰੁਪਏ ਵਾਪਸ ਵੀ ਕਰ ਚੁੱਕੇ ਹਨ, ਪਰ ਫਿਰ ਵੀ ਉਹਨਾਂ ਦੇ ਵੱਲੋਂ ਦੋ ਲੱਖ ਰੁਪਏ ਹੋਰ ਬਣਾ ਕੇ ਮੰਗ ਰਹੇ ਹਨ। ਨਾਲ ਹੀ ਮ੍ਰਿਤਕ ਦਾ ਟਰੈਕਟਰ ਖੋਹਣ ਅਤੇ ਉਸ ਦੀ ਚੱਕੀ ਤੇ ਕਬਜ਼ਾ ਕਰਨ ਦੀਆਂ ਧਮਕੀਆਂ ਦੇ ਰਹੇ ਹਨ, ਜਿਸ ਤੋਂ ਪਰੇਸ਼ਾਨ ਹੋ ਕੇ ਕੇਵਲ ਕ੍ਰਿਸ਼ਨ ਵੱਲੋਂ ਆਤਮ ਹੱਤਿਆ ਕਰ ਲਈ ਗਈ।
ਬਾਗੀ ਦੀ ਬੇਟੀ ਆ ਜੀ, ਤੇ ਅੱਜ ਉਹਨਾਂ ਨੇ ਸੁਸਾਈਡ ਕੀਤਾ ਤੇ ਉਹਨਾਂ ਦੇ ਸੁਸਾਈਡ ਕਰਨ ਦਾ ਰੀਜ਼ਨ ਇਹ ਸੀ, ਸਾਡੇ ਪਿੰਡ ਦੇ ਸਰਪੰਚ ਰਮਨਦੀਪ ਸਿੰਘ ਤੇ ਉਹਨਾਂ ਦੇ ਫਾਦਰ ਸਾਹਿਬ ਮੱਲਾ ਸਿੰਘ ਤੋਂ ਉਹਨਾਂ ਨੇ ਪੰਜਾਹ ਹਜ਼ਾਰ ਰੁਪਇਆ ਵਿਆਜ ਉਧਾਰ ਲਏ ਸੀਗੇ ਤੇ ਉਹ ਨਾ ਕ- ਮੋੜਨ ਕਰਕੇ ਉਹਨਾਂ ਨੇ ਬਾਰ-ਬਾਰ ਡੇਲੀ ਕਾਲ ਕਰਦੇ ਸੀ, ਡੇਲੀ ਕਾਲ ਕਰਦੇ ਸੀ, ਉਹਨਾਂ ਨੂੰ ਡੇਲੀ ਤੰਗ ਕਰਦੇ ਸੀਗੇ। ਉਹਨਾਂ ਦੀ ਕਾਲ ਹਿਸਟਰੀ ਚੈੱਕ ਕਰ ਸਕਦੇ ਹੋ। ਤੇ ਅੱਜ ਉਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਹਨਾਂ ਨੇ ਸੁਸਾਈਡ ਕਰ ਲਿਆ ਤੇ ਸਾਨੂੰ ਅੱਜ ਆਪਣਾ ਇਨਸਾਫ ਚਾਹੀਦਾ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅੱਜ ਸਵੇਰੇ ਵੀ ਘਰੇ ਤੁਹਾਡੇ ਆਏ ਸੀ ਕੋਈ ਪੁਲਿਸ?
ਹਾਂਜੀ।
ਕੀ ਕਹਿ ਗਏ ਸੀ?
ਸਵੇਰ ਘਰੇ ਕਹਿ ਕੇ ਕੁਝ ਵੀ ਨਹੀਂ ਗਏ ਜੀ, ਕਹਿੰਦੇ ਆਵਾਂਗੇ ਅਸੀਂ ਵਾਪਸ।
ਉਹ ਆਏ ਸੀ, ਪੈਸੇ ਲੈ ਕੇ ਗਏ ਸੀ, ਦੇ ਦੇ ਨਹੀਂ ਤਾਂ ਅਸੀਂ ਤਾਂ ਚੱਕੀ ਟਰੈਕਟਰ ਲੈ
ਹਾਂਜੀ, ਉਹਨਾਂ ਦੇ ਫੋਨ ਆਏ ਸੀ ਸਵੇਰ ਸਾਡੇ ਕੋਲ। ਹਾਂਜੀ।
ਨਾਮ ਅਨੀਤਾ ਰਾਣੀ।
ਕੀ ਗੱਲ ਹੋਈ ਹੈ ਪਰਿਵਾਰ 'ਚ?
ਜੀ, ਮੈਂ ਉਹਦੀ ਵੱਡੀ ਭਰਜਾਈ ਹਾਂ ਤੇ ਉਹਨੇ ਕਿਸੇ ਕੋਲੋਂ ਮਤਲਬ ਉਧਾਰ ਪੈਸੇ ਲਏ ਸੀਗੇ ਪੰਜਾਹ ਹਜ਼ਾਰ ਰੁਪਏ। ਆਪਾਂ ਪਿੰਡ 'ਚ ਵੈਸੇ ਲੈ ਲੈਂਦੇ ਆ। ਉਹਨਾਂ ਕੋਲ ਪੰਜਾਹ ਹਜ਼ਾਰ ਰੁਪਏ ਲੈ ਕੇ ਤੇ ਵਿਆਜ ਵੀ ਦਿੱਤੀ ਪੰਜਾਹ ਹਜ਼ਾਰ ਰੁਪਏ ਉਹਨਾਂ ਨੇ ਇੱਕ ਮੋੜ ਵੀ ਦਿੱਤਾ, ਤੀਹ ਇੱਕ ਦਿੱਤਾ, ਦਸ ਇੱਕ ਦਿੱਤਾ। ਇੱਕ ਪੰਜਾਹ ਹਜ਼ਾਰ ਰੁਪਇਆ ਲੈਣ ਦੇ ਬਜਾਏ ਉਹਨਾਂ ਨੇ ਅੱਸੀ ਹਜ਼ਾਰ ਰੁਪਇਆ ਮੋੜਤਾ ਤੇ ਹਜੇ ਦੋ ਲੱਖ ਰੁਪਇਆ ਹੋਰ ਮੰਗ ਰਹੇ ਸੀ। ਉਹਦਾ ਟਰੈਕਟਰ ਚੱਕੀ ਖੋਹਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਤੇ ਉਹਨਾਂ ਨੂੰ ਧਮਕੀ ਦੇ ਕੇ ਗਏ ਵੀ ਅਸੀਂ ਅੱਜ ਅਸੀਂ ਕੁਝ ਕਰ ਦਾਂਗੇ। ਐਨੇ ਕੋਲ ਆ ਰਹੇ ਸੀ, ਐਨੇ ਕੋਲ ਆ ਰਹੇ ਸੀ, ਉਹ ਫੋਨ ਘਰੇ ਛੱਡ ਗਏ। ਅਸੀਂ ਦੇਖਿਆ, ਸਾਨੂੰ ਉਹਨਾਂ ਨੇ ਕਿਤੋਂ ਨਹੀਂ ਮਿਲੇ। ਉਹ ਫਿਰ ਵੀ ਹਜੇ ਵੀ ਆ- ਹੁਣ ਤੱਕ ਵੀ ਉਹਨਾਂ ਦੇ ਫੋਨ ਆ ਰਹੇ, ਭਾਵੇਂ ਤੁਸੀਂ ਕਾਲ ਡਿਟੇਲ ਕਢਾ ਕੇ ਵੇਖ ਸਕਦੇ ਹੋ।
ਹਲੇ ਬੰਦੇ ਫੋਨ ਕਰੀ ਜਾਂਦੇ?
ਹਾਂਜੀ, ਹਜੇ ਵੀ ਕਰੀ ਜਾਂਦੇ ਆ। ਸਾਡਾ ਘਰੇ ਬੰਦਾ ਨਹੀਂ ਤੇ ਉਹਨਾਂ ਨੂੰ ਫੋਨ ਦੀ ਵੀ ਸਾਨੂੰ ਪੈਸਾ ਤੇ ਸਾਡੇ ਘਰੇ ਚੱਕੀ ਤੱਕਣ ਲੈਣ ਆ ਗਏ, ਖੋਹਣ ਤੱਕਣ ਆਏ ਆ।
ਪੈਸੇ ਅਹ, ਨਾ ਦੇਣ ਕਰਕੇ ਮੰਨ ਲਓ?
ਹਾਂਜੀ, ਪੈਸੇ ਨਾ ਦੇਣ ਕਰਕੇ ਉਹਨਾਂ ਨੇ ਤੰਗ ਪਰੇਸ਼ਾਨ ਕੀਤਾ। ਉਹਨਾਂ ਦੀ ਮਿੰਨਤ ਤਰਲਾ ਕੀਤਾ, ਅਸੀਂ ਤੁਹਾਨੂੰ ਹੌਲੀ ਹੌਲੀ ਜਿਵੇਂ ਦੇਣਾ ਹੈ, ਦੇ ਦੇਵਾਂਗੇ, ਪਰ ਉਹ ਬਹੁਤ ਜ਼ਿਆਦਾ ਤੰਗ ਕਰ ਰਹੇ ਸੀ। ਉਹਦੇ ਕੋਲੋਂ ਕਿ ਟਰੈਕਟਰ ਚੱਕੀ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਉਹਨਾਂ ਤੋਂ ਦੁਖੀ ਹੋ ਕੇ ਤੇ ਉਹਨਾਂ ਨੇ ਉਹ ਸੁਸਾਈਡ ਕਰ ਲਿਆ।
ਤਾਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜੀ ਕੰਟਰੋਲ ਰੂਮ ਤੋਂ ਵੀ ਇੱਕ ਪੁਲਿਸ ਲਾਈਨ ਦੀ ਬੈਕ ਸਾਈਡ ਤੇ ਸਰਹੰਦ ਫੀਡਰ ਨਹਿਰ 'ਚ ਇੱਕ ਜਿਹੜੀ ਡੈੱਡ ਬੋਡੀ ਬੰਦੇ ਦੇ ਉੱਥੇ ਆਏ ਸੀ, ਉਹਨਾਂ ਦੀ ਡੈਡ ਬੋਡੀ ਕੱਢੀ ਹੋਈ ਹੈ ਤੇ ਉਸ ਡੈਡ ਬੋਡੀ ਲੈ ਕੇ ਅਸੀਂ ਇਹਦੇ ਮੋਰਚੀ 'ਚ ਆਪਣਾ ਮੈਡੀਕਲ 'ਚ ਰਖਾ ਦਿੱਤੀ ਹੈ ਤੇ ਉਹਨਾਂ ਦੇ ਜਿਹੜੇ ਵਾਰਸ ਆ ਆ ਗਏ ਨੇ ਜੀ।
ਪਤਾ ਲੱਗਿਆ ਕਿ ਡੈਡ ਬੋਡੀ ਹੈ ਕਿਹਨਾਂ ਦੀ?
ਡੈਡ ਬੋਡੀ ਕੇ ਕੇਵਲ ਕ੍ਰਿਸ਼ਨ ਦੀ ਹੈ ਜੀ, ਪੁੱਤਰ ਕੁਲਵੰਤ ਰਾਏ ਜੀ, ਉਮਰ ਕਰੀਬ ਚਾਲੀ ਪੰਤਾਲੀ ਸਾਲ, ਪਿੰਡ ਭੰਗੇ ਵਾਲਾ ਜੀ। ਇਹ ਪਿੰਡ ਭੰਗੇ ਵਾਲੇ ਤੋਂ ਆਏ ਸੀ ਜੀ। ਪਿੰਡ ਭੰਗੇ ਵਾਲੇ ਤੋਂ ਇਹਨੇ ਦੱਸਣ ਦੇ ਮੁਤਾਬਕ ਉੱਥੋਂ ਇਹ ਬੱਸ ਤੇ ਚੜ੍ਹ ਕੇ ਫਰੀਦਕੋਟ ਆ ਗਏ ਜੀ।
ਗੱਲਬਾਤ ਦਾ ਪਤਾ ਲੱਗੇਗਾ?
ਗੱਲਬਾਤ ਹੈ ਜੇ ਕੋਈ ਗੱਲ ਕਲੀਅਰ ਨਹੀਂ ਹੋ ਰਹੀ ਸਾਨੂੰ।
ਉਹਨਾਂ ਕਾਰਵਾਈ ਕੀਤੀ ਉਸ ਵੱਲੋਂ ਕੀ ਕਾਰਵਾਈ ਕੀਤੀ?
ਉਸ ਦੇ ਜੋ ਸਟੇਟਮੈਂਟ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।